ਸੂਬੇ ਦੇ ਕਈ ਹਿੱਸਿਆਂ 'ਚ ਹੋ ਰਹੀਆਂ ਅਣਚਾਹੀਆਂ ਤੇ ਅਣਸੁਖਾਵੀਆਂ ਘਟਨਾਵਾਂ ਕਾਰਨ ਲੋਕਾਂ ਦੇ ਮਨਾਂ 'ਚ ਪੈਦਾ ਹੋ ਰਹੀ ਦਹਿਸ਼ਤ, ਅਸੁਰੱਖਿਆ ਦੇ ਮਾਹੌਲ ਨੂੰ ਮੁੱਖ ਰੱਖਦਿਆਂ ਅੱਜ ਮਾਨਸਾ ਸ਼ਹਿਰ ਵਿਖੇ ਐਸਐਸਪੀ ਭਾਗੀਰਥ ਸਿੰਘ ਮੀਨਾ ਦੀ ਅਗਵਾਈ ਹੇਠ ਵੱਡੇ ਪੁਲਿਸ ਬਲ ਨਾਲ ਸ਼ਹਿਰ ਅੰਦਰ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਜ਼ਿਲ੍ਹਾ ਪੁਲਿਸ ਮੁਖੀ ਨੇ ਕਿਹਾ ਕਿ ਸ਼ਹਿਰ ਦੀ ਅਮਨ ਕਾਨੂੰਨ ਦੀ ਸਥਿਤੀ ਤੇ ਪੁਲਿਸ ਦੀ ਪੂਰੀ ਤਰ੍ਹਾਂ ਨਿਗਾਹ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕਿਸੇ ਵੀ ਸ਼ਹਿਰੀ ਨੂੰ ਸ਼ੱਕੀ ਵਿਅਕਤੀ ਜਾਂ ਵਸਤੂ ਦਿਖਦੀ ਹੈ ਤਾਂ ਉਹ ਤੁਰੰਤ ਪੁਲਿਸ ਨੂੰ ਸੂਚਿਤ ਕਰਨ ਅਤੇ ਪੁਲਿਸ ਵੱਲੋਂ ਉਹਨਾਂ ਦੀ ਸੂਚਨਾ ਨੂੰ ਗੁਪਤ ਰੱਖਿਆ ਜਾਵੇਗਾ।
ਦੇਖੋ, ਪੁਲਿਸ ਪਬਲਿਕ ਕੀ ਸੇਫਟੀ ਵਾਸਤੇ ਚੌਵੀ ਬਾਈ ਸੱਤ ਹਾਜ਼ਰ ਰਹੇਗਾ। ਲੋਕਾਂ ਦੇ ਮਨਾਂ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਔਰ ਜੋ ਕ੍ਰਿਮੀਨਲ ਲੋਕ ਹੈ, ਉਹਨਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਕਰਨੇ ਕੇ ਲਈ ਅਸੀਂ ਅ, ਵੱਖ-ਵੱਖ ਟਾਈਮਾਂ ਦੇ ਉੱਪਰ ਨਾਕਾਬੰਦੀ ਕਰਦੇ ਹੈਗੇ। ਸਾਡੀ ਪੈਟਰੋਲਿੰਗ ਟੀਮ ਵੀ ਸ਼ਹਿਰ ਦੇ ਵਿੱਚ ਗਸ਼ਤ ਕਰਦੀ ਹੈਗੀ। ਅ, ਕਭੀ ਮਾਰਨਿੰਗ ਦੇ ਵਿੱਚ, ਕਭੀ ਈਵਨਿੰਗ ਦੇ ਵਿੱਚ, ਕਭੀ ਦੁਪਹਿਰ ਦੇ ਵਿੱਚ ਅਸੀਂ ਨਾਕਾਬੰਦੀ ਕਰਦੇ ਹੈਗੇ ਔਰ ਜੋ ਕ੍ਰਿਮੀਨਲ ਲੋਕ ਹੈ ਉਨਕੋ ਤਾਂ ਕਿ ਉਨ 'ਤੇ ਨੱਥ ਪਾਈ ਜਾ ਸਕੇ। ਉਸੀ ਕੜੀ ਦੇ ਵਿੱਚ ਅੱਜ ਅਸੀਂ ਇੱਥੇ ਮਾਨਸਾ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੰਡਕਟ ਕਰਵਾ ਰਹੇ ਹੈਗੇ। ਕੱਲ ਬਾਕੀ ਜੋ ਸ- ਕਸਬੇ ਹੈਗੇ, ਉੱਥੇ ਅਸੀਂ ਫਲੈਗ ਮਾਰਚ ਕੰਡਕਟ ਕਰਵਾਏਂਗੇ। ਤਾਂ ਸਾਡੀ ਇੱਕ ਕੰਟੀਨਿਊਅਸ ਮੁਹਿੰਮ ਚੱਲ ਰਹੀ ਹੈ ਔਰ ਲੋਕ ਉਹਨਾਂ ਨੂੰ ਕੋਈ ਸੂਚਨਾ ਮਿਲਦੀ ਹੈਗੀ ਤਾਂ ਤਾਂ ਸਾਨੂੰ ਤੁਰੰਤ ਇਤਲਾਹ ਦੇਂ ਤਾਂ ਕਿ ਉਸ ਪਰ ਅਸੀਂ ਐਕਟ ਅਪਨ ਕਰ ਸਕੀਏ।